ਇੱਥੇ ਤੁਸੀਂ ਐਲਐਮਜੀ ਲਾ ਕੇ ਗੱਡੀ ਖੜੀ ਕੀਤੀ ਹੋਈ ਹੈ, ਸਿਕਿਉਰਿਟੀ ਪਰਸਨ ਖੜੇ ਕੀਤੇ ਹੋਏ ਆ। ਇਸ ਤਰ੍ਹਾਂ ਦਾ ਜਿਹੜਾ ਹਮਲਾ ਹੈ, ਉਹ ਟੋਟਲੀ ਸਿਕਿਉਰਿਟੀ ਦਾ ਫੇਲੂਅਰ ਨਜ਼ਰ ਆ ਰਿਹਾ। ਇਹ ਬੜੀ ਵਾਰਦਾਤ ਵੀ ਹੋ ਸਕਦੀ ਸੀ। ਔਰ ਇਹ ਜਿਹੜਾ ਸਰਾ- ਜਿਹੜਾ ਪ੍ਰਸਾਦ ਮਾਫੀਆ ਹੈ, ਜਿਨ੍ਹਾਂ ਨੇ ਹਮਲਾ ਕੀਤਾ, ਉਸ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਉਹ ਜਿਹੜੀ ਗੱਲ ਅਸੀਂ ਚੱਕ ਰਹੇ ਹਾਂ, ਸਮੂਹ ਹਿੰਦੂ ਸੰਗਠਨ ਚੱਕ ਰਿਹਾ ਹੈ, ਉਹ ਸਹੀ ਹੈ। ਸ਼ਰਧਾਲੂਆਂ ਦੀ ਬੇਇੱਜ਼ਤੀ ਕਰਦੇ ਆ, ਸ਼ਰਧਾਲੂਆਂ ਦੀ ਲੁੱਟ ਖਸੁੱਟ ਕਰਦੇ ਆ। ਔਰ ਜੇ ਸਮੂਹ ਹਿੰਦੂ ਸੰਗਠਨਾਂ ਨੇ ਮੰਦਰ ਪ੍ਰਕਰਮਾ ਨੂੰ, ਮੰਦਰ ਨੂੰ ਸਵੱਛ ਕਰਨ ਦਾ ਬੀੜਾ ਚੁੱਕਿਆ, ਉਹਦੇ 'ਚ ਇਹਨਾਂ ਨੇ ਆਪਣੀ ਆਵਾਜ਼ ਬੁਲੰਦ ਕੀਤੀ ਤੇ ਇੱਕ ਡਰ ਔਰ ਸਹਿਮ ਦਾ ਵਾਤਾਵਰਣ ਬਣਾਇਆ ਜਾ ਰਿਹਾ ਹੈ ਤਾਂ ਕਿ ਕੋਈ ਵੀ ਇਸ ਪ੍ਰਸਾਦ ਮਾਫੀਆ ਗੈਂਗ ਦੇ ਖਿਲਾਫ, ਇਹ ਜਿਹੜੇ ਕ੍ਰਿਮੀਨਲ ਲੋਕ ਹੈ, ਜਿਹੜਾ ਲਬਾਦਾ ਧਰਮ ਦਾ ਓੜ੍ਹ ਕੇ ਇੱਥੇ ਕਾਰਵਾਈਆਂ ਕਰ ਰਹੇ ਨੇ, ਉਹਨਾਂ ਨੂੰ ਕੋਈ ਹੱਥ ਨਾ ਪਾ ਸਕੇ।
ਕੋਈ ਲੈ ਕੋਈ ਸ਼ੈਲਟਰ ਹੈਗਾ ਇਹਨਾਂ ਨੂੰ?
ਇਹ ਐਸਐਸਪੀ ਔਰ ਡੀਸੀ ਦੇ ਲਈ ਵੀ ਬੜਾ ਸ਼ਰਮਨਾਕ ਹੈ ਕਿ ਉਹ ਖੁਦ ਆਣ, ਫਿਜ਼ੀਕਲੀ ਵਿਜ਼ਿਟ ਕਰਨ ਔਰ ਕਿਸੇ ਵੀ ਇਹ ਜਿਹੜੇ ਗੁੰਡਾ ਅਨਸਰ ਹੈ, ਇਹਨਾਂ ਦੇ ਮਨ 'ਚ ਕੋਈ ਡਰ ਨਾ ਹੋਵੇ, ਸਹਿਮ ਨਾ ਹੋਵੇ। ਇਹ ਤਾਂ ਟੋਟਲੀ ਪ੍ਰਸ਼ਾਸਨ ਦਾ ਫੇਲੂਅਰ ਸਾਬਤ ਹੋ ਰਿਹਾ।
ਉੱਤੇ ਸ਼ੈਲਟਰ ਹੈਗਾ ਇਹਨਾਂ ਨੂੰ ਕਿਸੇ ਦਾ ਕੋਈ ਸ਼ੈ ਹੈਗੀ ਹੈ ਜਿਸ ਦੇ ਕਰਕੇ?
ਔਰ ਬਿਨਾਂ ਸ਼ੈਲਟਰ ਤੋਂ ਇੰਨੀ ਵੱਡੀ ਗੱਲ ਕਰ ਜਾਣਾ, ਕੌਣ ਹੈ ਤੇ ਇਨਵੈਸਟੀਗੇਸ਼ਨ ਕਰਨ।
ਕੌਣ ਕੌਣ ਲੱਗਦਾ ਸ਼ੈਲਟਰ?
ਐਸਐਸਪੀ ਸਾਹਿਬ ਦੀ ਖੁਦ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਕਿਵੇਂ ਕੀਤਾ ਹਮਲਾ, ਕਿੱਦਾਂ ਦਲੇਰੀ ਆਈ। ਇਹ ਜਿਹੜਾ ਮਤਲਬ ਵੀ ਜੇ ਸੰਗਠਨ ਇਹ ਗੱਲ ਕਰ ਰਿਹਾ ਪ੍ਰਸਾਦ ਗਲਤ ਹੈ, ਇਹ ਰੇਹੜੀ ਫੜੀਆਂ ਗਲਤ ਹੈ, ਇਹਦਾ ਮਤਲਬ ਹੈ ਵੀ ਤੁਸੀਂ ਹਥਿਆਰਾਂ ਦੇ ਜ਼ੋਰ ਦੇ ਉੱਤੇ ਮੰਦਰ ਪ੍ਰਾਂਗਣ ਦੇ ਅੰਦਰ ਤੁਸੀਂ ਗੁੰਡਾਗਰਦੀ ਕਰੋਗੇ। ਇਹ ਗੁੰਡਾਗਰਦੀ ਨੂੰ ਨਕੇਲ ਕੱਸੀ ਜਾਏਗੀ। ਕਿਸੇ ਕੀਮਤ ਤੋਂ ਸਾਡਾ ਕੋਈ ਸਾਥੀ ਡਰਨ ਵਾਲਾ ਨਹੀਂ।
ਉੱਤੇ ਹੁਣ ਤੁਹਾਡੀ ਕਿਸ ਨਾਲ ਗੱਲਬਾਤ ਹੋਈ ਸੀਗੀ ਫੋਨ ਤੇ? ਕੀ ਗੱਲਬਾਤ ਹੋਈ ਹੈ ਕਿਸ ਨਾਲ? ਕੋਈ ਆਇਆ ਪ੍ਰਸ਼ਾਸਨ ਤੁਹਾਡੇ?
ਮੈਂ ਹੁਣੇ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ, ਅਸੀਂ ਮੰਗ ਕੀਤੀ ਹੈ ਵੀ ਧਾਰਾ ਤਿੰਨ ਸੌ ਸੱਤ ਦੇ ਤਹਿਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰੇਗਾ, ਬੜੀ ਸੰਖਿਆ ਦੇ ਵਿੱਚ ਇਸ ਗੁੰਡਾਗਰਦੀ ਦੇ ਖਿਲਾਫ ਸੜਕਾਂ ਤੇ ਉਤਰਾਂਗੇ।